ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦੀ ਹੁਣ ਸ਼ੁਰੂ ਹੋ ਚੁੱਕੀ ਹੈ ਜੀ। ਅੱਜ ਮੈਂ ਤੁਹਾਨੂੰ 10 ਕੰਮ ਦੀਆਂ ਗੱਲਾਂ ਦੱਸੂੰਗਾ ਜਿਹੜੀਆਂ ਤੁਹਾਡੀ ਇਸ ਸਰਦੀ 'ਚ ਕੰਮ ਆਉਣਗੀਆਂ ਪੂਰੀ ਸਰਦੀ 'ਚ। ਦੁੱਧ ਜ਼ਿਆਦਾ ਕਿਵੇਂ ਲੈਣਾ ਹੈ, ਪਸ਼ੂ ਨੂੰ ਗੱਭਣ ਕਿਵੇਂ ਕਰਾਉਣਾ ਹੈ, ਪਸ਼ੂ ਨੂੰ ਬਿਮਾਰੀਆਂ ਤੋਂ ਕਿਵੇਂ ਬਚਾਉਣਾ ਹੈ, ਔਰ ਸਭ ਤੋਂ ਜ਼ਰੂਰੀ ਗੱਲ ਜਿਹੜੀ ਹੈਗੀ ਉਹ ਇਹ ਹੈ ਵੀ ਪਸ਼ੂ ਦੀ ਫੈਟ ਅਤੇ SNF gravity ਉਹ ਵੀ ਵਧੀਆ ਆਵੇ, ਹੈ ਨਾ। ਸੋ ਇਹਦੇ ਵਾਸਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਇਹ ਯਕੀਨੀ ਬਣਾਓ ਜਿਹੜਾ ਤੁਹਾਡਾ ਤਾਜ਼ਾ ਸੂਆ ਪਸ਼ੂ ਹੈ, ਜਿੰਨੀ ਜਲਦੀ ਹੋ ਸਕੇ ਉਹਦੀ ਜੇਰ ਪੈ ਜੇ। ਜੇਰ ਪੈਣ ਵਾਸਤੇ ਆਪਾਂ ਕਹਿ ਦਿੰਦੇ ਹਾਂ ਬੌਲੀ ਕੱਢ ਲਓ, ਉਹਦੇ ਮਾਈਫੈਕਸ ਦੀ ਬੋਤਲ ਲਵਾ ਦਿਓ, ਗੁੜ ਸ਼ੱਕਰ ਕਾੜ੍ਹਾ ਉਹਨੂੰ ਦੇ ਦਿਓ। ਜੇ ਤੁਹਾਡੀ ਜੇਰ ਪੈ ਜਾਂਦੀ ਹੈ ਤਾਂ ਮੰਨ ਕੇ ਚੱਲੋ ਵੀ ਆਪਣੇ ਸਾਰੇ ਮਸਲੇ ਹੱਲ ਹੋ ਜਾਂਦੇ ਆ। ਜੇ ਜੇਰ ਨਹੀਂ ਪਈ ਤਾਂ ਬਹੁਤ ਸਾਰੇ ਮਸਲੇ ਫਸ ਜਾਂਦੇ ਆ। ਬਹੁਤ ਸਾਰੀਆਂ ਕੰਪਨੀਆਂ ਇੱਥੇ ਕਈ ਪ੍ਰਚਾਰ ਜੇ ਕਰਦੀਆਂ ਵੀ ਐਂਟੀਬਾਇਓਟਿਕ ਪਹਿਲਾਂ ਹੀ ਲਾ ਦਿਓ ਪਰਹੇਜ਼ ਦੇ ਤੌਰ 'ਤੇ, ਕੋਈ ਲੋੜ ਨਹੀਂ, ਕੋਈ ਤੁਕ ਨਹੀਂ ਬਣਦੀ। ਇਹ ਸਭ ਵਪਾਰਕ ਅਪਰੋਚ ਹੈ, ਇਹ ਵਪਾਰਕ ਗੱਲਾਂ ਨੇ। ਐਵੇਂ ਲੋਕੀ ਮਹਿੰਗੇ ਮਹਿੰਗੇ ਟੀਕੇ ਲਵਾਈ ਜਾਂਦੇ ਆ। ਜੇ ਜੇਰ ਸਹੀ ਪੈ ਜਾਂਦੀ ਹੈ ਫਿਰ ਕਿਸੇ ਟੀਕੇ ਦੀ ਲੋੜ ਨਹੀਂ, ਜੇ ਨਹੀਂ ਪੈਂਦੀ ਫਿਰ ਤੁਹਾਡੇ ਡਾਕਟਰ ਨੇ ਜਾਂ ਤੁਹਾਡੇ ਮਾਹਰ ਨੇ ਆਪਣੇ ਆਪ 5-7 ਦਿਨ ਇਲਾਜ ਕਰਨਾ ਹੀ ਹੈ, ਫਿਰ ਪੰਗਾ ਹੀ ਵੱਡਾ ਪੈ ਜਾਂਦਾ। ਦੂਜੇ ਨੰਬਰ 'ਤੇ ਕੀ ਹੈ, ਊਰਜਾ ਦੀ ਘਾਟ ਹੈ ਜਿਹੜੀ ਨਾ, ਉਹ ਸਰਦੀਆਂ 'ਚ ਵੱਡੇ ਤਾਜ਼ੇ ਸੂਏ ਪਸ਼ੂਆਂ ਨੂੰ ਬਹੁਤ ਦਬਦੀ ਹੈ। ਉਹਦੇ ਵਾਸਤੇ ਕੀ ਹੈ ਵੀ ਕਿੱਲੋ ਗੁੜ ਜੇ ਤੁਸੀਂ 3 ਮਹੀਨੇ ਲਗਾਤਾਰ, ਮੈਂ ਤੁਹਾਨੂੰ ਆਪਦੇ ਤਜਰਬੇ ਮੁਤਾਬਕ ਇਹ ਕਹਿ ਦਿੰਦਾ ਵੀ ਜਿਹੜੀ ਮੱਝ ਗਾਂ ਨੂੰ ਤੁਸੀਂ 3 ਮਹੀਨਿਆਂ 'ਚ ਮੰਨ ਲਓ 90 ਕਿੱਲੋ, 100 ਕਿੱਲੋ, ਕੁਇੰਟਲ ਗੁੜ ਖਵਾ ਤਾ 3 ਮਹੀਨਿਆਂ 'ਚ ਕਿੱਲੋ ਰੋਜ਼ ਦਾ, ਉਹ ਜਲਦੀ ਦੱਬਾ ਨਹੀਂ ਮਾਰਦੀ। ਵਧੀਆ ਟਾਈਮ 'ਤੇ ਉਹਨੇ ਮਹੀਨੇ ਡੇਢ ਮਹੀਨੇ 'ਚ ਹੀਟ 'ਤੇ ਆ ਜਾਣਾ, ਕੀਟੋਸਿਸ ਤੋਂ ਬਚੀ ਰਹੂਗੀ। ਸ਼ੱਕਰ ਪਾ ਸਕਦੇ ਹੋ ਤੁਸੀਂ, ਹੈ ਨਾ, ਕਾੜ੍ਹੇ ਦੇ ਸਕਦੇ ਹੋ, ਨਾਲ ਲੇਟੀ ਦਲੀਆ ਦੇ ਸਕਦੇ ਹੋ। ਬਾਈਪਾਸ ਫੈਟ ਬਹੁਤ ਸਾਰੇ ਲੋਕ ਇਹਦੇ ਬਾਰੇ ਕਹਿੰਦੇ ਆ, ਪਹਿਲਾਂ ਮੈਂ ਵੀ ਲੱਗਦਾ ਸੀ ਮੈਨੂੰ ਵੀ ਆਪਣੇ ਤਜਰਬੇ ਤੋਂ, ਪਰ ਹੁਣ ਮੈਨੂੰ ਲੱਗਦਾ ਵੀ ਸ਼ਾਇਦ ਇਹਦੇ ਬਾਰੇ ਸੋਚਣ ਦੀ ਲੋੜ ਹੈ। ਇਹਦੀ ਜਗ੍ਹਾ ਨਾਲ ਇਹਦੇ ਹੈਗਾ ਜਿਹੜਾ ਰਿਊਮਨ ਪ੍ਰੋਟੈਕਟਡ ਗਲੂਕੋਸ ਹੈ ਜਿਹੜਾ, ਉਹ ਨਵੀਂ ਚੀਜ਼ ਹੈ, ਬਹੁਤ ਵਧੀਆ ਹੈ, ਉਹ ਵਧੀਆ ਵਰਤ ਸਕਦੇ ਹੋ ਤੁਸੀਂ, 200-300 ਗ੍ਰਾਮ ਵੀ ਦੇ ਸਕਦੇ, ਉਹਦਾ ਬਹੁਤ ਜ਼ਿਆਦਾ ਫਾਇਦਾ ਹੈ। ਤੀਜੇ ਨੰਬਰ 'ਤੇ ਕੀ ਹੈ ਵੀ ਜਿੰਨਾ ਦੁੱਧ ਹੈ ਉਹਦਾ 60%, ਮੰਨ ਲਓ ਜੇ 20 ਕਿੱਲੋ ਦੁੱਧ ਹੈ ਤਾਂ 11-12 ਕਿੱਲੋ ਫੀਡ ਪਾਉਣੀ ਹੈ। ਕਿਸੇ ਨੂੰ ਇਹ ਲੱਗ ਸਕਦਾ ਮਹਿੰਗੀ, ਪਰ ਇਹ ਮਹਿੰਗੀ ਨਹੀਂ ਹੋ ਸਕਦਾ। ਤੁਹਾਡੀ 20 ਕਿੱਲੋ ਵਾਲੀ ਮੱਝ 22, 23, 24 ਕਿੱਲੋ 'ਤੇ ਚਲੀ ਜਾਵੇ, 30 ਲੀਟਰ ਵਾਲੀ ਗਾਂ ਹੋ ਸਕਦਾ 40-42 'ਤੇ ਜਾਵੇ। ਉਹਦਾ ਕਾਰਨ ਇਹੀ ਹੈ ਵੀ ਸਾਨੂੰ ਫੀਡ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ ਵੀ 60% ਦੇ ਕਰੀਬ ਸਾਡਾ ਸੁੱਕਾ ਮਾਦਾ ਜਿਹੜਾ ਉਹ ਫੀਡ ਤੋਂ ਆਉਣਾ ਚਾਹੀਦਾ। ਉਹਦੇ ਵਿੱਚ ਕੀ ਹੈ, ਤੁਸੀਂ ਬਹੁਤ ਸਾਰਾ ਚੀਜ਼ਾਂ ਉਹ 'ਚ ਜਿਹੜੀਆਂ ਹੈਗੀਆਂ, ਜਿਵੇਂ ਆਪਾਂ ਗੁੜ ਸ਼ੱਕਰ ਕਿਹਾ ਜਾਂ ਹੋਰ ਇਹੋ ਜਿਹੀਆਂ ਚੀਜ਼ਾਂ ਹੈਗੀਆਂ, ਦਲੀਆ ਲੇਟੀ ਵੀ ਵਰਤ ਸਕਦੇ ਹੋ, ਬਹੁਤ ਫਾਇਦਾ ਇਹਦਾ। ਔਰ ਇਹੋ ਜਿਹੇ ਪਸ਼ੂ ਨੂੰ ਜਿਹੜਾ ਜ਼ਿਆਦਾ ਦੁੱਧ ਵਾਲਾ ਹੈ, ਤਿੰਨ ਟਾਈਮ ਵੀ ਫੀਡ ਪਾਈ ਜਾ ਸਕਦੀ, ਉਹਦੇ ਨਾਲ ਫਰਕ ਬਹੁਤ ਜ਼ਿਆਦਾ ਪੈਂਦਾ। ਚੁਆਈ ਤਾਂ ਤਿੰਨ ਟਾਈਮ ਕਰਨੀ ਹੁੰਦੀ ਹੈ। ਤਿੰਨ ਟਾਈਮ ਜਦੋਂ ਚੁਆਈ ਕਰਦੇ ਆਪਾਂ, ਹਰ ਚੁਆਈ ਤੋਂ ਬਾਅਦ ਉਹਨੂੰ ਜੇ ਦਾਣਾ ਪਵੇ ਤਾਂ ਉਹਦੇ ਨਾਲ ਫਾਇਦਾ ਬਹੁਤ ਰਹਿੰਦਾ। ਚੌਥੇ ਨੰਬਰ 'ਤੇ ਕੀ ਹੈ ਵੀ ਬਫਰ ਦੀ ਵਰਤੋਂ, ਆਪਾਂ ਪਿਛਲੇ ਵਾਰੀ ਵੀ ਗੱਲ ਕੀਤੀ, ਬਫਰ ਦੀ ਵਰਤੋਂ ਬਹੁਤ ਜ਼ਰੂਰੀ ਹੈ। 150, 200, 250 ਗ੍ਰਾਮ ਤੱਕ ਬਫਰ ਤੇ ਰੈੱਡ ਐਲਗੀ। ਰੈੱਡ ਐਲਗੀ ਜਿਹੜੀ ਹੈਗੀ, ਮੈਂ ਤੁਹਾਨੂੰ ਦੱਸਿਆ ਸੀ ਜਿਹੜਾ ਪਿਛਲੇ ਵਾਰੀ, ਲਿਥੋ ਨਿਊਟਰੀ ਜਿਹੜੀ ਆਪਾਂ ਵਰਤਦੇ ਹਾਂ, ਬਹੁਤ ਵਧੀਆ ਪ੍ਰੋਡਕਟ ਹੈ, ਉਹਦੀ ਵਰਤੋਂ ਬਹੁਤ ਜ਼ਰੂਰੀ ਹੈ। ਜਿਹੜਾ ਬਫਰ ਹੈ, ਉਹਦੇ ਵਿੱਚ 50% ਮਿੱਠਾ ਸੋਡਾ, 20% ਉਹ 'ਚ ਮੈਗਨੀਸ਼ੀਅਮ ਆਕਸਾਈਡ, 20% ਉਹ 'ਚ ਅਸੀਂ ਰੈੱਡ ਐਲਗੀ ਪਾਓ ਔਰ 10% ਉਹਦੇ ਵਿੱਚ ਜਿਹੜਾ ਹੈਗਾ, ਹਲੇ ਵੀ ਜਿੰਨੀ ਦੇਰ ਤੱਕ ਸਾਡੇ ਕੋਲ ਬਰਸੀਮ ਰਾਈਕਾ ਨਹੀਂ ਉਹਦਾ, ਪੋਟਾਸ਼ੀਅਮ ਪਾਉਣਾ ਬਹੁਤ ਜ਼ਰੂਰੀ ਹੈ। ਕਾਲਾ ਨਮਕ ਵੀ ਪਾ ਸਕਦੇ ਹੋ ਵਿੱਚ ਉਹਦੇ। ਉਦੋਂ ਬਾਅਦ ਹੈਗਾ ਦੇਖੋ ਲਾਈਵ ਯੀਸਟ। ਲਾਈਵ ਯੀਸਟ ਦੇ ਵਿੱਚ ਮੈਂ ਹਮੇਸ਼ਾ ਹੁਣ ਕਹਿਣਾ ਹੁੰਦਾ ਵੀ ਪ੍ਰੀਬਾਇਓਟਿਕ ਪਹਿਲਾਂ ਅਸੀਂ ਵਰਤਦੇ ਸੀਗੇ, ਪ੍ਰੀਬਾਇਓਟਿਕ, ਪ੍ਰੋਬਾਇਓਟਿਕਸ, ਹੁਣ ਪੋਸਟ ਬਾਇਓਟਿਕ ਆ ਗਏ। ਪੋਸਟ ਬਾਇਓਟਿਕ ਦੇ ਵਿੱਚ ਨੰਬਰ ਆਫ ਜਿਹੜੇ ਬੈਕਟੀਰੀਆ ਹੁੰਦੇ ਆ ਬਹੁਤ ਜ਼ਿਆਦਾ ਹੁੰਦੇ ਆ। ਪੋਸਟ ਬਾਇਓਟਿਕ ਦਾ ਫਾਇਦਾ ਬਹੁਤ ਜ਼ਿਆਦਾ, ਦੇਖਣ ਨੂੰ ਥੋੜ੍ਹੇ ਜਿਹੇ ਮਹਿੰਗੇ ਲੱਗਦੇ ਆ, 600, 650 ਰੁਪਏ ਕਿਲੋ ਤੱਕ ਵੀ ਹੁੰਦੇ ਆ, ਪਰ ਜਿਹੜਾ ਆਮ ਲਾਈਵ ਯੀਸਟ ਨੇ 10 ਗ੍ਰਾਮ 'ਚ ਰਿਜ਼ਲਟ ਦੇਣਾ, ਇਹਨੇ 3-4 ਗ੍ਰਾਮ 'ਚ ਹੀ ਦੇ ਦੇਣਾ। ਸੋ ਉੱਥੇ ਗੱਲ ਆ ਜਾਂਦੀ ਹੈ, ਸਸਤਾ ਪੈਂਦਾ। ਉਦੋਂ ਇਲਾਵਾ ਦੇਖੋ ਹੈਗਾ ਵੀ ਹੁਣ ਸਾਡੇ ਪਸ਼ੂ ਪਾਲਣ ਵਿਭਾਗ ਨੇ ਦੇਖੋ ਪਿੱਛੇ ਜੇ ਯੂਰੋਮਿਨ ਲਿਕ ਬਣਾਈ ਹੈ, ਇੱਟਾਂ ਜਿਹੜੀ ਪਸ਼ੂ ਚਾਟ ਹੈ। ਪਸ਼ੂ ਚਾਟ ਬਹੁਤ ਵਧੀਆ ਚੀਜ਼ ਹੈ, ਤੁਸੀਂ ਆਪਣੇ ਨੇੜਲੇ ਦੇ ਹਸਪਤਾਲ ਨਾਲ ਸੰਪਰਕ ਕਰਕੇ ਲੈ ਸਕਦੇ ਹੋ। 3 ਕਿਲੋ ਦੀ ਹੈਗੀ ਪੈਕਿੰਗ, ਇਹ ਮੈਨੂੰ ਲੱਗਦਾ 200 ਰੁਪਏ ਦੀ ਪੈਂਦੀ ਹੈ ਇਹ। ਤੁਸੀਂ ਦੇਖ ਲਿਓ, ਪਤਾ ਕਰ ਲਿਓ, ਐਗਜ਼ੈਕਟ ਰੇਟ ਜਿਹੜਾ ਹੈਗਾ ਤੁਹਾਡੇ ਹਸਪਤਾਲ ਡਿਸਪੈਂਸਰੀ 'ਚ ਪਤਾ ਹੋਏਗਾ। ਬਹੁਤ ਵਧੀਆ ਤਾਜ਼ੇ ਸੂਏ ਪਸ਼ੂਆਂ ਵਾਸਤੇ, ਸਰਦੀ ਗਰਮੀ ਵਧੀਆ ਦੋਨਾਂ 'ਚ ਦੇ ਸਕਦੇ ਹੋ। ਸਰਦੀ 'ਚ ਇਹਦੇ ਬਹੁਤ ਜ਼ਿਆਦਾ ਫਾਇਦਾ। ਕੁਛ ਲੋਕਾਂ ਨੂੰ ਕਹਿ ਦਿੰਦੇ ਆ ਜੀ ਇਹ ਤਾਂ ਪੁਰਾਣੀਆਂ ਚੀਜ਼ਾਂ ਨੇ। ਪੁਰਾਣੀਆਂ ਚੀਜ਼ਾਂ ਮਾੜੀਆਂ ਨਹੀਂ ਹੁੰਦੀਆਂ, ਪੁਰਾਣੀਆਂ ਚੀਜ਼ਾਂ ਬਹੁਤ ਚੰਗੀਆਂ ਵੀ ਹੁੰਦੀਆਂ, ਸਾਨੂੰ ਲਾਗੂ ਕਰਨ ਦੀ ਲੋੜ ਹੈ। ਅੱਗੇ ਜਿਹੜਾ ਸੱਤਵਾਂ ਪੁਆਇੰਟ ਹੈਗਾ ਤਾਜ਼ੇ ਸੂਏ ਪਸ਼ੂ ਵਾਸਤੇ ਕੀ ਹੁੰਦਾ ਵੀ ਉਹਦਾ ਟੈਂਪਰੇਚਰ ਚੈੱਕ ਕਰਨਾ ਜ਼ਰੂਰੀ ਹੈ, ਬੁਖਾਰ ਚੈੱਕ ਕਰਨਾ ਜ਼ਰੂਰੀ ਹੈ। ਜੇ ਉਹਦਾ ਬੁਖਾਰ ਘੱਟ ਰਿਹਾ, ਤੁਸੀਂ ਮੰਨ ਕੇ ਚੱਲੋ ਉਹਨੂੰ ਠੰਡ ਲੱਗ ਰਹੀ ਹੈ, ਊਰਜਾ ਦੀ ਘਾਟ ਹੈ, ਕੈਲਸ਼ੀਅਮ ਦੀ ਘਾਟ ਹੈ, ਕੋਈ ਢੋਲੀ ਕੇਨੀ ਦੇਣ ਦੀ ਲੋੜ ਨਹੀਂ ਹੈਗੀ। ਇਹਦੇ ਵਾਸਤੇ ਬਹੁਤ ਵਧੀਆ ਸਪਲੀਮੈਂਟ ਹੈਗੇ। ਜਿਵੇਂ ਮੈਂ ਬਹੁਤ ਸਾਰੇ ਸਪਲੀਮੈਂਟ ਜਿਹੜੇ ਸਰਦੀਆਂ 'ਚ ਲੋਕੀ ਪੁੱਛਦੇ ਆ, ਮੈਂ ਵਧੀਆ ਪ੍ਰੋਡਕਟ ਜਿਹੜੇ ਹੁੰਦੇ ਆ ਮੈਂ ਦੱਸ ਵੀ ਦਿੰਦਾ, ਜਿਵੇਂ ਲਿਵੋਸੈਲ ਮੈਂ ਬਹੁਤ ਸਾਰੇ ਲੋਕਾਂ ਨੂੰ ਦੱਸਿਆ, ਵਧੀਆ ਕੁਆਲਿਟੀ ਦੇ। ਇਹਦੇ ਨਾਲ ਟੈਂਪਰੇਚਰ ਲੋ ਹੈ ਤਾਂ ਤੁਸੀਂ ਦੇਖੋ ਨਾਲ ਤੁਸੀਂ ਇਹ 'ਚ ਮਾਈਫੈਕਸ ਦੀ ਬੋਤਲ ਲਵਾ ਸਕਦੇ ਹੋ ਔਰ ਗੁੜ ਸ਼ੱਕਰ ਜਿਵੇਂ ਪਹਿਲਾਂ ਗੱਲ ਕੀਤੀ ਹੁੰਦੀ ਸੀ। ਜੇ ਟੈਂਪਰੇਚਰ ਹਾਈ ਹੈ ਫਿਰ ਉਹਦਾ CBC ਕਰਾਓ। CBC ਕਰਾ ਕੇ ਆਪਣੇ ਮਾਹਰ ਦੀ ਸਲਾਹ ਲਓ, ਕਿਉਂਕਿ ਜੇ ਟੈਂਪਰੇਚਰ 2-3 ਦਿਨ ਵੀ ਹਾਈ ਰਹਿ ਗਿਆ, ਹਾਈ ਟੈਂਪਰੇਚਰ ਵਾਲਾ ਪਸ਼ੂ ਅਕਸਰ ਉਹਦੀ ਤੁਸੀਂ ਦੇਖਿਓ ਬੱਚੇਦਾਨੀ ਦੀ ਇਨਫੈਕਸ਼ਨ ਹੁੰਦੀ ਹੈ, ਇਹ ਪੂਛ ਚੱਕਣ ਲੱਗ ਜਾਂਦਾ। ਪੂਛ ਚੱਕਣ ਜਿਹੜੀ ਗਾਂ ਮੱਝ ਲੱਗ ਗਈ, ਉਹ ਪੱਕਾ ਬੱਚੇਦਾਨੀ ਦੀ ਪ੍ਰੋਬਲਮ ਹੈ। ਬੱਚੇਦਾਨੀ ਦੀ ਪ੍ਰੋਬਲਮ 'ਚ ਫਿਰ ਥਣਾਂ ਦੀ ਪ੍ਰੋਬਲਮ ਵੀ ਹੋ ਜਾਂਦੀ, ਫਿਰ ਦੁੱਧ ਪਤਾ ਨਹੀਂ ਕਿੰਨਾ ਜਾਣਾ। ਸੋ ਪਹਿਲੇ ਦਿਨ, ਦੂਜੇ ਦਿਨ ਜਿਹੜਾ ਪਸ਼ੂ ਥੋੜ੍ਹੀ ਜਿਹੀ ਪੂਛ ਚੱਕਣ ਲੱਗ ਗਿਆ, ਤੁਰੰਤ ਉਹਦਾ CBC ਕਰਾਓ, ਆਪਣੇ ਨੇੜੇ ਦਾ ਮਾਹਰ ਹੈ ਉਹਦੀ ਸਲਾਹ ਲਓ। ਉਸ ਤੋਂ ਬਾਅਦ ਦੇਖੋ ਪ੍ਰੀਮਿਕਸ ਬਾਰੇ ਗੱਲ ਕਰ ਰਹੇ ਸੀ ਆਪਾਂ। ਪ੍ਰੀਮਿਕਸ ਦੇਖੋ ਇਹ ਹੈ ਵੀ ਪ੍ਰੀਮਿਕਸ ਬਹੁਤ ਸਾਰੇ ਬੰਦਿਆਂ ਨੂੰ ਮੈਂ ਇਹੀ ਕਹਿਣਾ ਵੀ ਘਰੇ ਬਣਾਓ, ਬਹੁਤ ਵਧੀਆ ਜਿਹੜੇ ਹੈਗੇ ਘਰੇ ਬਣਾ ਸਕਦੇ ਹੋ। 25, 30, 40, 45, 50 ਲੀਟਰ ਵਾਲੀ ਗਾਂ ਦਾ 60 ਲੀਟਰ ਦਾ ਵੀ ਘਰੇ ਬਣਾ ਸਕਦੇ ਹੋ। ਜਿਹੜੇ 10, 15, 20 ਲੀਟਰ ਵਾਲੇ, ਉਹਨਾਂ ਵਾਸਤੇ ਮੈਂ ਫਾਰਮੂਲਾ ਬਹੁਤ ਸਾਰੇ ਫੇਸਬੁੱਕ 'ਤੇ ਪਾਏ ਹੋਏ, ਪਹਿਲਾਂ ਵੀਡੀਓ ਪਾਏ ਹੋਏ, YouTube 'ਤੇ ਵੀਡੀਓ ਪਾਏ ਹੋਏ। ਬਹੁਤ ਸਾਰੀਆਂ ਵਧੀਆ ਕੰਪਨੀਆਂ ਹੈਗੀਆਂ, ਜਿਵੇਂ ਆਪਾਂ ਬਾਇਓਟਿਨ ਵਰਤਦੇ ਹਾਂ ਜੈਗਰੋ ਦਾ, ਉਹਨਾਂ ਦੇ ਪ੍ਰੀਮਿਕਸਜ ਵੀ ਆਉਂਦੇ ਆ। ਤੁਸੀਂ ਆਪਦੇ ਹਿਸਾਬ ਨਾਲ ਵਰਤ ਸਕਦੇ ਹੋ, ਪਰ ਸਭ ਤੋਂ ਵਧੀਆ ਉਹੀ ਹੈ ਜਿਹੜਾ ਤੁਸੀਂ ਆਪ ਆਪਦੇ ਹਿਸਾਬ ਨਾਲ ਬਣਾਇਆ ਹੈਗਾ। ਹਾਂ, ਜਿਹੜੇ ਬੰਦੇ ਛੋਟੇ ਪਸ਼ੂ ਪਾਲਕ ਨੇ, 2, 4, 5 ਪਸ਼ੂ ਵਾਲੇ, ਉਹ ਨਹੀਂ ਬਣਾ ਸਕਦੇ, ਮੈਨੂੰ ਪਤਾ ਉਹਨਾਂ ਨੂੰ। ਜਿਵੇਂ ਬਹੁਤ ਸਾਰੇ ਬੰਦਿਆਂ ਨੂੰ ਕੈਲਸ਼ੀਅਮ ਕਾਰਬੋਨੇਟ ਨਹੀਂ ਮਿਲਦਾ, ਬਹੁਤ ਸਾਰੇ ਬੰਦਿਆਂ ਨੂੰ ਹੋਰ ਚੀਜ਼ਾਂ ਨਹੀਂ ਮਿਲਦੀਆਂ ਜਾਂ ਕੁਆਲਿਟੀ ਦਾ ਸ਼ੱਕ ਰਹਿੰਦਾ, ਤੁਸੀਂ ਉੱਥੇ ਬਣਿਆ ਬਣਾਇਆ ਵੀ ਲੈ ਸਕਦੇ ਹੋ। ਪਰ ਮਿਨਰਲ ਮਿਕਸਚਰ ਤੋਂ ਖਹਿੜਾ ਛਡਾਉਣ ਦੀ ਲੋੜ ਹੈ, ਉਹ ਲੰਘ ਗਿਆ ਟਾਈਮ ਉਹਦਾ ਮਿਨਰਲ ਮਿਕਸਚਰ ਦਾ। ਹੁਣ ਗੁਰੂ ਅੰਗਦ ਦੇਵ ਯੂਨੀਵਰਸਿਟੀ ਨੇ ਵੀ ਇਹ 'ਤੇ ਕੰਮ ਸ਼ੁਰੂ ਕਰਤਾ ਹੈ ਨਾ, ਚੰਗੀ ਗੱਲ ਹੈ, ਬਦਲਣਾ ਚਾਹੀਦਾ ਸਮੇਂ ਦੇ ਹਿਸਾਬ ਨਾਲ। ਔਰ ਅੱਠਵਾਂ ਜਿਹੜਾ ਹੈਗਾ, ਦੇਖੋ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਵੀ CBC ਜਦੋਂ ਵੀ ਕਰਾਉਣਾ, ਤੁਸੀਂ ਖੂਨ ਟੈਸਟ ਕਰਾਉਣਾ, ਧਿਆਨ ਰੱਖੋ ਵੀ TLC 10,000 ਤੋਂ ਵਧਿਆ ਜਾਂ ਨਹੀਂ ਵਧਿਆ। ਜੇ ਵੱਧ ਗਿਆ ਤਾਂ ਬੜੀ ਖਤਰੇ ਦੀ ਘੰਟੀ ਹੈ। ਖੂਨ ਹੈ ਜਿਹੜਾ ਜੇ 7-8 ਗ੍ਰਾਮ ਰਹਿ ਗਿਆ ਤਾਂ ਉਹ ਵੀ ਖਤਰੇ ਦੀ ਘੰਟੀ ਹੈ। ਇਹ ਪਸ਼ੂ ਬਹੁਤ ਤੰਗ ਕਰਦੇ ਆ। ਇਹ ਪਸ਼ੂਆਂ 'ਚ ਬੁਖਾਰ, ਕਈ ਵਾਰੀ ਦੁੱਧ ਘਟਣਾ, ਮੈਸਟਾਈਟਸ ਹੋਣਾ, ਬੱਚੇਦਾਨੀ 'ਚ ਪੀਕ ਪੈਣਾ, ਦੁੱਧ ਚਾੜਨਾ, ਅਕਸਰ ਪੰਗਾ ਪੈਂਦਾ, ਦੁੱਧ ਬਹੁਤ ਚੜ੍ਹਾ ਜਾਂਦੇ ਇਹ ਪਸ਼ੂ। ਇਹ ਪਸ਼ੂਆਂ ਦਾ ਧਿਆਨ ਰੱਖਣ ਦੀ ਲੋੜ ਹੈ। ਸੋ ਇਹਨਾਂ ਨੂੰ ਵਧੀਆ ਪ੍ਰੀਮਿਕਸ ਅਤੇ ਵਧੀਆ ਟੌਕਸਿਨ ਬਾਈਂਡਰ, ਵਧੀਆ ਬਫਰ, ਵਧੀਆ ਲਾਈਵ ਯੀਸਟ ਅਤੇ ਵਧੀਆ ਫੀਡ, ਇਹ ਸਾਰਾ ਕੁਛ ਇਹਨਾਂ 'ਚ ਕਰਨਾ ਜ਼ਰੂਰੀ ਹੈ। ਜੇ ਬੁਖਾਰ ਵੱਧ ਰਿਹਾ, TLC ਵੱਧ ਰਿਹਾ, ਤਾਂ ਤੁਸੀਂ ਜ਼ਰੂਰ ਆਪਣੇ ਮਾਹਰ ਦੀ ਸਲਾਹ ਲਓ। ਨੌਵੀਂ ਗੱਲ ਜਿਹੜੀ ਹੈਗੀ, ਦੇਖੋ ਗੱਭਣ ਕਰਾਉਣ ਵਾਸਤੇ, ਦੇਖੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਹੁਣ ਚੰਗੀਆਂ ਗਾਵਾਂ 'ਚ ਜਾਂ ਚੰਗੀਆਂ ਮੱਝਾਂ 'ਚ ਪ੍ਰੋਬਲਮ ਆ ਜਾਂਦੀ ਹੈ ਵੀ ਉਹਨਾਂ ਦਾ ਜ਼ੋਰ ਬਹੁਤ ਜ਼ਿਆਦਾ ਲੱਗ ਜਾਂਦਾ ਦੁੱਧ ਦੇਣ 'ਤੇ, ਉਹਨਾਂ 'ਚ ਹੀਟ ਨਹੀਂ ਇੰਨੀ ਵਧੀਆ ਆਉਂਦੀ, ਖਾਸ ਕਰਕੇ ਖਾਂਦੇ ਵੀ ਨਹੀਂ ਪਸ਼ੂ ਰੱਜ ਕੇ, ਜਾਂ ਅਸੀਂ ਖਵਾ ਵੀ ਨਹੀਂ ਪਾਉਂਦੇ। ਇਹਨਾਂ ਤੁਸੀਂ ਪ੍ਰੋਟੋਕੋਲ ਦੀ ਵਰਤੋਂ ਕਰ ਸਕਦੇ ਹੋ। ਬਹੁਤ ਸਾਰੇ ਪ੍ਰੋਟੋਕੋਲ ਹੈਗੇ ਹੁਣ, ਬਹੁਤ ਸਾਰੇ ਸੈਮੀਨਾਰ ਹੁੰਦੇ ਆ, ਉਹਨਾਂ 'ਚ ਪ੍ਰੋਟੋਕੋਲ ਦੱਸੇ ਜਾਂਦੇ ਆ ਅਤੇ ਉੱਥੇ ਤੁਸੀਂ ਹਾਰਮੋਨ ਪ੍ਰੋਟੋਕੋਲ ਲਾ ਸਕਦੇ ਹੋ। ਪਰ ਗੌਰ ਰੱਖੋ, ਜਿਹੜੀ ਤੁਹਾਡੀ ਵਧੀਆ ਹੀਟ ਆਉਣੀ, ਜਿੱਥੇ ਗਾਵਾਂ ਲੰਬੀਆਂ ਤਾਰਾਂ ਕਰਦੀ ਹੈ ਖੁੱਲ੍ਹ ਕੇ, ਉਹ ਹੀਟ ਜਿਹੜੀ ਹੈ ਨਾ, ਪਹਿਲੀ ਹੀਟ ਜਿਹੜੀ ਆਉਂਦੀ ਹੈ, ਉਦੋਂ 20 ਦਿਨਾਂ ਤੱਕ ਜੇ ਤੁਸੀਂ ਪਸ਼ੂ ਨੂੰ ਦੱਬ ਕੇ ਗੁੜ ਸ਼ੱਕਰ ਵਗੈਰਾ ਦਿਓ, ਬਾਈਪਾਸ ਫੈਟ ਦੇ ਦਿਓ ਨਾਲ ਚਲੋ, ਅਤੇ ਜਾਂ ਮਾਈਫੈਕਸ ਦੀ ਬੋਤਲ ਲਵਾ ਦਿਓ ਜਾਂ ਵਧੀਆ ਪ੍ਰੀਮਿਕਸ ਪਾਓ, ਇਹ ਪਸ਼ੂ 20 ਦਿਨਾਂ ਬਾਅਦ ਵਧੀਆ ਖੁੱਲ੍ਹ ਕੇ ਹੀਟ 'ਚ ਆਉਂਦੇ ਆ ਔਰ ਇਹ ਕੁਦਰਤੀ ਹੀਟ ਦਾ ਕੋਈ ਤੋੜ ਨਹੀਂ। ਪਰ ਜਿਹੜੇ ਨਹੀਂ ਆਉਂਦੇ, ਉੱਥੇ ਪ੍ਰੋਟੋਕੋਲ ਲਾ ਸਕਦੇ ਹੋ। ਇਹਨਾਂ ਬਾਰੇ ਇੱਕ ਆਪਾਂ ਵੱਖਰੀ ਵੀਡੀਓ ਪਾਵਾਂਗੇ। ਔਰ ਅਖੀਰਲਾ ਪੁਆਇੰਟ ਹੈਗਾ ਸੀਮਨ ਦੀ ਜਿਹੜੀ ਹੈਗੀ। ਦੇਖੋ ਸੀਮਨ, ਮੈਂ ਤਾਂ ਇਹ ਕਹਿਣਾ ਹੁੰਦਾ, ਦੇਖੋ ਸਾਡਾ ਪਸ਼ੂ ਪਾਲਣ ਵਿਭਾਗ ਦਾ ਸੀਮਨ ਬਹੁਤ ਵਧੀਆ, ਏ ਕਲਾਸ ਸੀਮਨ ਅਸੀਂ ਹੈ ਹੁਣ। ਬਾਹਰਲੇ ਜਿਹੜੇ ਹੈਗੇ ਸੈਕਸਡ ਸੀਮਨ ਸਾਡਾ 250-300 ਰੁਪਏ ਦਾ ਟੀਕਾ ਪੈਂਦਾ ਹੈਗਾ ਔਰ ਵੱਛੀਆਂ ਵਾਲਾ ਜਿਹਦੇ 'ਚ 90% ਵੱਛੀਆਂ ਵਾਲਾ ਰਿਕਾਰਡ ਹੈ ਜਿਹੜਾ।
ਅਤੇ ਆਮ ਪਸ਼ੂ ਪਾਲਕਾਂ ਵਾਸਤੇ ਬੜਾ ਵੱਡਾ ਉਪਰਾਲਾ ਸਰਕਾਰ ਦਾ ਇਹ। ਸਾਨੂੰ ਸਰਕਾਰੀ ਸੀਮਨ ਵਰਤਣੇ ਚਾਹੀਦੇ ਆ। ਪ੍ਰਾਈਵੇਟ ਸੀਮਨ ਬਹੁਤ ਸਾਰੀਆਂ ਕੰਪਨੀਆਂ ਦੇ ਆਉਂਦੇ ਆ, ਵਰਲਡ ਵਾਈਡ ਸਾਇਰ ਹੈ, ABS ਹੈ, ਨਵੀਆਂ ਕੰਪਨੀਆਂ ਵੀ ਬਹੁਤ ਸਾਰੀਆਂ ਆ ਗਈਆਂ ਹੁਣ। ਦੇਖੋ, ਹਰ ਇੱਕ ਦੇ ਬਜਟ 'ਚ ਨਹੀਂ ਆਉਂਦਾ ਹੈਗਾ। ਵੱਡੇ ਫਾਰਮਰਾਂ ਵਾਸਤੇ, ਵੱਡੇ ਪਸ਼ੂ ਪਾਲਕਾਂ ਵਾਸਤੇ ਚੀਜ਼ਾਂ ਵਧੀਆ ਨੇ, ਪਰ 2500, 3000, 4000, 5000 ਤੱਕ ਦਾ ਟੀਕਾ ਹਰ ਇੱਕ ਦੇ ਬਜਟ 'ਚ ਨਹੀਂ ਆਉਂਦਾ। ਹਾਂ, ਜਿਹਦੇ ਬਜਟ 'ਚ ਆਉਂਦਾ ਵਰਤ ਸਕਦਾ, ਪਰ ਆਮ ਪਸ਼ੂ ਪਾਲਕ ਦੇ ਬਜਟ 'ਚ ਬਹੁਤ, ਕਿਉਂਕਿ ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ, ਸਿਰਫ 10% ਅਗਾਂਹ ਵਧੂ ਪਸ਼ੂ ਪਾਲਕਾਂ ਦੀ ਗੱਲ ਨਹੀਂ ਕਰਨੀ, ਪਰ 90% ਜਿਹੜਾ ਸਾਡਾ ਹਾਲੇ ਵਿਚਾਰਾ ਠੀਕ ਠਾਕ ਉਹਦੀ ਵੀ ਗੱਲ ਕਰਨੀ ਹੈ। ਉਹਦੇ ਵਾਸਤੇ ਕੀ ਹੈ ਵੀ ਜੇ ਤੁਹਾਡੇ ਕੋਲੇ ਤੁਸੀਂ ਇਹ ਸੀਮਨ ਲਾਉਣੇ ਹੋ, ਜਿਹੜੇ ਸਾਡੇ ਸਰਕਾਰੀ ਸੀਮਨ ਨੇ, ਜੇ ਤੁਸੀਂ ਸਹੀ ਸੇਵਾ ਕਰਦੇ ਹੋ, ਜਿਵੇਂ ਆਪਾਂ 10 ਨੁਸਖੇ 'ਚ ਗੱਲ ਕਰ ਰਹੇ ਹਾਂ, ਤਾਂ ਇਹ ਹੋ ਨਹੀਂ ਸਕਦਾ ਤੁਹਾਡੇ ਪਸ਼ੂ ਜਿਹੜੀ ਗਾਂ ਹੈ ਉਹ 35-40 ਲੀਟਰ ਦੁੱਧ ਨਾ ਕੱਢੇ, ਜੇ ਮੱਝ ਹੈ ਤਾਂ 20-25 ਲੀਟਰ ਦੁੱਧ ਨਾ ਕੱਢੇ। ਖੁਰਾਕੀ ਮਸਲੇ ਜਿਹੜੇ ਹੈਗੇ ਉਹ ਖੁਰਾਕ ਨਾਲ ਹੀ ਹੱਲ ਹੋਣੇ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਬਾਕੀ ਆਪਣੀ ਜਿਹੜੀ ਕਿਤਾਬ ਹੈ ਅਖੀਰ 'ਤੇ ਵਿਗਿਆਨਕ ਪਸ਼ੂ ਪਾਲਣ ਹੈ ਜਿਹੜੀ, ਉਹ ਆਪਣੀ 15 ਤੋਂ 20 ਦਿਨਾਂ ਦੇ ਵਿੱਚ ਜਿਹੜੀ ਹੈਗੀ ਉਹ ਹਿੰਦੀ ਦੇ ਵਿੱਚ ਆ ਜਾਣੀ ਹੈ। ਕਾਫੀ ਕੰਮ ਉਹ ਤੇਜ਼ੀ ਨਾਲ ਚੱਲ ਰਿਹਾ, ਬਹੁਤ ਸਮਾਂ ਲੱਗਦਾ ਇਹਨਾਂ ਚੀਜ਼ਾਂ 'ਤੇ, ਖਰਚਾ ਵੀ ਬਹੁਤ ਹੁੰਦਾ। ਸੋ ਹਿੰਦੀ ਦੇ ਵਿੱਚ ਉਹ ਕਿਤਾਬ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਜਿਹੜੀ ਆ ਜੂਗੀ ਕਿਤਾਬ, ਉਹੀ ਉਹਦਾ ਜੋ ਪੰਜਾਬੀ ਦੀ ਕਿਤਾਬ ਦਾ ਰੇਟ ਹੈ 500 ਰੁਪਏ ਰੇਟ ਹੋਏਗਾ। ਜਿਹੜੇ ਸਾਡੇ ਪੰਜਾਬ ਤੋਂ ਬਾਹਰ ਬੈਠੇ ਪਸ਼ੂ ਪਾਲਕ, ਉਹਨਾਂ ਵਾਸਤੇ ਬਹੁਤ ਵਧੀਆ ਹੋਏਗੀ। ਮੈਂ ਦੱਸਿਆ ਇਹ ਲੇਟੈਸਟ ਜਿਹੜਾ ਇਹਦੀ ਐਡੀਸ਼ਨ ਜਿਹੜਾ ਹੈਗਾ ਪੰਜਾਬੀ ਦਾ, ਉਹਦੀ ਇਹ ਟਰਾਂਸਲੇਟਡ ਕਾਪੀ ਹੋਏਗੀ ਔਰ ਬਹੁਤ ਵਧੀਆ ਨਵੀਆਂ ਚੀਜ਼ਾਂ ਹੋਣਗੀਆਂ ਇਹ 'ਚ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।